ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਆਪਾਂ ਲੱਗੇ ਸੀਗੇ ਬੂਟੀ ਪੱਟਣ। ਇਹ ਵੀਡੀਓ ਹੈਗੀ ਤੇਈ ਜੁਲਾਈ ਦੀ। ਉਸ ਟਾਈਮ ਆਪਣੀ ਪੰਦਰਾਂ ਕੁ ਦਿਨ ਦੀ ਜੀਰੀ ਸੀਗੀ। ਤਾਂ ਜਿਹੜਾ ਡਾਕਟਰ ਸੀਗਾ ਆਪਣਾ, ਪਿਛਲੇ ਸਾਲ ਵੀ ਇੱਦਾਂ ਬੂਟੀ ਹੋ ਗਈ ਸੀ ਅਤੇ ਆਪਾਂ ਡਾਕਟਰ ਨੂੰ ਬੁਲਾਇਆ ਸੀਗਾ ਵੀ ਇਹਦਾ ਕੋਈ ਹੱਲ ਪਹਿਲਾਂ। ਤਾਂ ਉਹ ਕਹਿੰਦਾ ਵੀ ਸਪਰੇਅ ਹੀ ਹੱਲ ਆ ਇਹਦਾ, ਵੀ ਪਾਣੀ ਸੁਕਾ ਕੇ ਸਪਰੇਅ ਹੋਣੀ ਹੈ, ਇੱਦਾਂ ਸਪਰੇਅ ਨਹੀਂ ਹੋਣੀ ਸੀ। ਅਤੇ ਆਪਾਂ ਬੂਟੀ ਲੱਗੇ ਪੱਟਣ, ਕਿਉਂਕਿ ਇਹ ਵੱਧਦੀ ਬਹੁਤ ਆ, ਫਿਰ ਇਹ ਜੀਰੀ ਦਾ ਬੂਟਾ ਰੋਕ ਦਿੰਦੀ ਆ, ਕਿਉਂਕਿ ਜਿੱਥੇ ਹੁੰਦੀ ਹੈ ਸਾਰਾ ਐਨ ਜਾਲ ਵਿਛਾ ਲੈਂਦੀ ਆ। ਦੇਖੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਆਹ ਦੇਖੋ, ਜਿੱਥੇ ਜਿਹੜੇ ਬੂਟਿਆਂ ਦੇ ਆਲੇ ਦੁਆਲੇ ਖੜ੍ਹੀ ਆ ਉੱਥੇ ਜਾਲ ਵਿਛਾਇਆ ਅਤੇ ਉਹ ਬੂਟੇ ਵੀ ਸਿੱਧੇ ਨੇ। ਔਰੋਂ ਇੱਥੋਂ ਇੰਨੀ ਜਗ੍ਹਾ ਤੋਂ ਪੱਟਤੀ ਸੀ ਆਪਾਂ ਅਤੇ ਲੱਗੇ ਵੀ ਹੋਏ ਆ ਪੱਟਣ। ਆਹ ਨਿਗਾਹ ਮਾਰ ਲਓ ਜੀ, ਅਤੇ ਆਹ ਤੁਹਾਨੂੰ ਹੋਰ ਦਿਖਾ ਦਿੰਦੇ ਹਾਂ ਆਪਾਂ। ਆਹ ਦੇਖੋ, ਜਿੱਥੇ ਇਹ ਹੈਗੀ ਆ, ਇਹ ਜੜ੍ਹਾਂ ਦੇ ਵਿੱਚ ਨਾ ਫਿਰ ਉਹਨੂੰ ਰੋਕ ਦਿੰਦੀ ਆ। ਉਹ ਮੂਹਰੇ ਤਲੀ ਗੱਡੀ ਆ ਇਹ। ਫਿਰ ਆਪਾਂ ਜਾਣੀ ਨਾਲ ਲੱਗ ਕੇ ਨਾ, ਇੱਕ ਆਪਣੇ ਤਾਇਆ ਜੀ ਕਹਿੰਦੇ ਉਹਨੂੰ, ਦਿਹਾੜੀ ਆਪਣਾ, ਉਹ ਨਾਲ ਸੀਗਾ ਅਤੇ ਨਾਲ ਲੱਗ ਕੇ ਉਹਨਾਂ ਦੇ ਆਪਾਂ ਪੱਟਦੇ ਸੀ, ਇੱਦਾਂ ਬੂਟੇ ਕੱਢ ਲਏ ਸੀਗੇ ਜਿਹੜੇ, ਚਾਹੇ ਬੂਟੀ ਛੋਟੀ ਹੈ ਜਾਂ ਜਿਹੜਾ ਹੱਥ 'ਚ ਆ ਗਿਆ, ਕਿਉਂਕਿ ਇਹਦੀ ਜੜ੍ਹ ਉੱਪਰ ਹੁੰਦੀ ਹੈ ਨਾ ਗਿੱਲੇ ਦੇ ਕਰਕੇ ਅਤੇ ਛੇਤੀ ਪੱਟੀ ਜਾਂਦੀ ਆ। ਤਾਂ ਉਹ ਕਰਕੇ ਆਪਾਂ ਜਿੰਨੀਆਂ ਧਲੀ ਹੈਗੀਆਂ ਧਲੀਆਂ ਸੀਗੀਆਂ ਖੇਤ ਦੇ ਵਿੱਚ, ਪੂਰੇ ਖੇਤ ਦੇ ਵਿੱਚ ਨਹੀਂ ਸੀ, ਕਿਤੇ ਕਿਤੇ ਆਪਣਾ ਧਲੀਆਂ ਵਾਂਗ ਸੀਗਾ ਵੀ, ਜਾਂ ਜਿੱਥੋਂ ਕਿਤੇ ਉੱਚਾ ਰਹਿ ਗਿਆ ਮਾੜਾ ਮੋਟਾ, ਜਿੱਥੇ ਧਲੀ ਦਾ ਪਾਣੀ ਘੱਟ ਚੜ੍ਹਿਆ ਅਤੇ ਉੱਦਾਂ ਸੀਗੀਆਂ। ਅਤੇ ਫਿਰ ਵੀ ਕਹਿ ਲਓ ਇਹ ਤਕਰੀਬਨ ਤਿੰਨ ਸਾਢੇ ਤਿੰਨ ਕਿੱਲੇ ਦੇ ਵਿੱਚ ਸੀਗੀਆਂ। ਆਪਾਂ ਕੋਸ਼ਿਸ਼ ਕਰ ਲਈ ਵੀ ਜਿੰਨਾ ਆਪਾਂ ਤੋਂ ਖਿੱਚ ਹੋਇਆ, ਸੱਤ ਅੱਠ ਦਿਹਾੜੀਆਂ ਲੱਗੀਆਂ ਸੀ ਆਪਣੀਆਂ। ਵੀਡੀਓ ਆਪਾਂ ਤਾਂ ਨਹੀਂ ਪਾਈ ਸੀ ਵੀ ਆਪਾਂ ਰਿਜ਼ਲਟ ਤੱਕ, ਐਂਡ ਤੱਕ ਦੀ ਵੀਡੀਓ ਪਾਵਾਂਗੇ ਇਹਦੇ। ਅਤੇ ਫਿਰ ਇੱਦਾਂ ਆਪਾਂ ਹੱਥ ਦੇ ਨਾਲ ਖਿੱਚੀ ਗਏ। ਚਲੋ ਲੱਤਾਂ ਦੀ ਨਾੜਾਂ ਨੂੜਾਂ ਖਿੱਚੀਆਂ ਗਈਆਂ ਸੀ ਲੱਤਾਂ ਦੀਆਂ। ਉੱਦਾਂ ਬਹਿਣਾ ਪਾਣੀ ਦੇ ਵਿੱਚ ਬਹੁਤ ਔਖਾ ਹੋ ਜਾਂਦਾ, ਕਿਉਂਕਿ ਇੱਕ ਜਾਂ ਪੈਰ ਥੱਲੇ ਜਾਂਦਾ। ਅਤੇ ਹੁਣ ਕੀ ਕਰ ਸਕਦੇ ਹਾਂ ਫਿਰ ਫਸਲ ਦੇ। ਆਹ ਕੱਖ ਵੀ ਸੀਗਾ, ਚਲੋ ਇਹ ਵੀ ਕੱਖ ਵੀ ਨਾਲੇ ਆਪਣੇ ਖਿੱਚ ਗਏ। ਅਤੇ ਚਲੋ ਇੱਦਾਂ ਆਹ ਦੇਖੋ ਨਾ, ਜਦ ਬੂਟੇ ਦੀ ਜਾ ਕੇ ਜੜ੍ਹ 'ਚ ਲੱਗਦਾ ਤਾਂ ਬੂਟੇ ਨੂੰ ਫੈੜਨ ਨਹੀਂ ਦਿੰਦਾ ਇਹ। ਤਾਂ ਉਸ ਟਾਈਮ ਸਪਰੇਅ ਆਪਾਂ ਤਾਂ ਨਹੀਂ ਕਰੀ, ਜਿਹੜੇ ਡਾਲ ਛੋਟੇ ਸੀਗੇ ਤਾਂ ਉਹ ਆਪਣੇ ਪਾਣੀ ਦੇ ਵਿੱਚ ਸੀ, ਵੱਡੇ ਡਾਲ ਬਾਹਰ ਸੀਗੇ। ਉਹਨਾਂ ਨੇ ਫੇਰ ਆਪਾਂ ਨੂੰ ਦੁਬਾਰਾ ਸਪਰੇਅ ਕਰਨੀ ਪੈਣੀ ਸੀ ਉਹ ਚੀਜ਼। ਇੱਕ ਹੀ ਜਿਹੜਾ ਆਪਣੇ ਪੱਤੇ ਖਾਂਦਾ ਉਹ ਆਹ ਟਿੱਡਾ, ਇਹ ਆਪਣਾ ਹੌਪਰ ਵੀ ਕਹਿੰਦੇ ਨੇ ਇਹਨੂੰ। ਇਹ ਕੋਈ ਕੋਈ ਪੱਤਾ ਖਾ ਗਿਆ, ਦੇਖੋ ਇਹ ਨਾਲ ਦਾ ਚੀਜ਼ ਨੂੰ। ਅਤੇ ਫਿਰ ਆਪਾਂ ਲੱਗੇ ਸੀਗੇ ਸਪਰੇਅ ਕਰਨ ਜੀ ਪੰਜ ਜੁਲਾਈ ਨੂੰ, ਅਤੇ ਨਾ ਪੰਜ ਜੁਲਾਈ ਨੂੰ ਨਹੀਂ, ਪੰਜ ਅਗਸਤ ਦੀ ਵੀਡੀਓ ਆ ਇਹ। ਉਸ ਟਾਈਮ ਆਪਣੀ ਜੀਰੀ ਐਨ ਵੱਡੀ ਹੋ ਗਈ ਸੀ, ਪਾਣੀ ਆਪਾਂ ਲਿਆ ਸੀ ਸੁਕਾ। ਆਹ ਦੇਖੋ, ਬੂਟੀ ਏਡੀ ਹੋ ਗਈ ਸੀ, ਫੜੀ ਹੋਈ ਬੂਟੀ ਦੇ ਵਿੱਚ ਵੀ ਬੂਟੀ ਹੋ ਗਈ ਸੀ ਅਤੇ ਵਿੱਚ ਇਹਦੇ ਮਿਰਚ ਬੂਟੀ ਥੋੜ੍ਹੀ ਥੋੜ੍ਹੀ ਹੋ ਗਈ ਸੀ। ਉਹ ਦੋਵੇਂ ਆਪਾਂ ਦਵਾਈਆਂ ਰਲਾ ਕੇ ਪਾਤੀਆਂ ਸੀਗੀਆਂ। ਰਿਜ਼ਲਟ ਆਪਾਂ ਨੂੰ ਉਹ ਕਹਿੰਦੇ ਸੀ ਵੀ ਸੌ ਪਰਸੈਂਟ ਆਊਗਾ। ਅਤੇ ਇਹਦੀ ਨਾਲੀ ਖਰਾਬ ਹੋ ਗਈ ਸੀ, ਆਪਣਾ ਜਿਹੜਾ ਪੰਪ ਸਟੋਪਰ ਹੁੰਦਾ ਤਾਂ ਫੁਆਰਾ ਛੱਲੀ ਜਾਂਦਾ ਹੁੰਦਾ ਸੀਗਾ ਜੇ ਆਪਾਂ ਦੱਬ ਕੇ ਛੱਡਦੇ ਸੀ। ਅਤੇ ਉਹ ਆਪਾਂ ਫਿਰ ਨਾਲੀ ਲਿਆ ਕੇ ਨਵੀਂ ਪਾਤੀ, ਕਿਉਂਕਿ ਜਿੱਥੇ ਧਲੀਆਂ ਦੇ ਵਿੱਚ ਮਾਰਨੀ ਸੀ ਤਾਂ ਪੰਪ ਖਾਲੀ ਹੋ ਜਾਂਦਾ ਸੀਗਾ, ਕੰਮ ਨਹੀਂ ਕਰਦਾ ਸੀ ਆਪਣਾ। ਹੱਥ ਆਪਾਂ ਤਾਂ ਨਹੀਂ ਲਾਏ, ਦਵਾਈ ਵਾਲੇ ਪੰਪ 'ਚ ਸਪਰੇਅ ਸੀਗੀ, ਤਾਂ ਉਹ ਚੀਜ਼ ਫਿਰ ਆਪਣੇ ਹੱਥ 'ਚ ਫੋਨ ਸੀਗਾ ਤਾਂ ਉੱਦਾਂ ਲੱਗਣੇ ਸੀ ਹੱਥ, ਤਾਂ ਕਰਕੇ ਫਿਰ ਆਪਣਾ ਜਿਹੜਾ ਦਿਹਾੜੀਆ ਰੱਖਿਆ ਸੀਗਾ ਇਹਨੇ ਆਪਦਾ ਪੰਪ ਦੀ ਨਾਲੀ ਕੱਸਤੀ।
ਅਤੇ ਐਡਾ ਕੋਈ ਬਾਹਲਾ ਮਸਲਾ ਤਾਂ ਹੈ ਨਹੀਂ ਨਾਲੀ ਕੱਸਣ ਦਾ। ਇੱਧਰੋਂ ਪਲਾਸ ਨਾਲ ਖੁੱਲ੍ਹ ਗਿਆ, ਦੂਏ ਪਾਸੇ ਆਪਣੀ ਹੱਥ ਨਾਲ ਖੁੱਲ੍ਹ ਗਈ ਸੀ। ਅਤੇ ਦੱਸਤਾ ਉਹਨੂੰ ਵੀ ਇੱਦਾਂ ਇੱਦਾਂ ਕੱਸਦੇ, ਤਾਂ ਇਹਦੇ ਵਿੱਚ ਰਬੜ ਰਿੰਗ ਹੁੰਦਾ, ਤਾਂ ਉਹ ਚੀਜ਼ ਦਾ ਧਿਆਨ ਰੱਖਿਓ ਰਬੜ ਰਿੰਗ ਦਾ, ਦੋਨੇ ਪਾਸੇ ਰਬੜ ਰਿੰਗ ਹੁੰਦਾ। ਅਤੇ ਫਿਰ ਇਹਨੂੰ ਮੈਂ ਨਿਊਜ਼ਲ ਵੀ ਕਿਹਾ ਸੀਗਾ, ਮੈਂ ਕਿਹਾ ਸੈੱਟ ਕਰ ਲਾ ਮਾੜੀ ਨਿਊਜ਼ਲ, ਤਾਂ ਇਹ ਕਹਿੰਦਾ ਵੀ ਨਹੀਂ ਸੈੱਟ ਆ ਅਤੇ ਚਲਾਈ ਹੋਈ ਆ ਮੇਰੀ। ਚਲੋ ਮੰਨਿਆ ਨਹੀਂ ਗੱਲ ਇਹ ਆਪਣੀ। ਤਾਂ ਉਹ ਤੋਂ ਬਾਅਦ ਆਪਾਂ ਥੋੜ੍ਹਾ ਨਟ ਟਾਈਟ ਕਰਤਾ ਸੀਗਾ। ਅਤੇ ਬਾਕੀ ਕਹਿ ਲਓ ਵੀ ਆਪਣੀ ਬੋਕੀ ਇਹਦੀ ਪਲਾਸਟਿਕ ਦੀ ਪਾਈ ਹੋਈ ਆ, ਪਹਿਲਾਂ ਪਿੱਤਲ ਦੀ ਪਾਈ ਸੀਗੀ, ਜਦੋਂ ਕੋਈ ਮੋਟਰ 'ਤੇ ਪਿਆ ਸੀਗਾ ਪੰਪ ਆਪਣਾ, ਉੱਥੋਂ ਕੋਈ ਕੱਢ ਕੇ ਲੈ ਗਿਆ ਸੀ ਪਿੱਤਲ ਦੀ ਬੋਕੀ। ਉਹ ਤੋਂ ਬਾਅਦ ਆਪਾਂ ਪਲਾਸਟਿਕ ਦੀਆਂ ਬੋਕੀਆਂ ਰੱਖੀਆਂ ਹੋਈਆਂ ਨੇ। ਅਤੇ ਇੱਕ ਜਿਹੜੀ ਆਪਾਂ ਨੇ ਸਪਰੇਅ ਟੈਂਕੀ ਆ, ਤਾਂ ਉਹ ਤਿੜ ਗਈ ਸੀ ਨਵੇਂ ਦੀ ਪੰਪ ਦੀ, ਉਹ ਆਪਾਂ ਘਰੇ ਕੱਢ ਕੇ ਰੱਖੀ ਆ, ਉਹ ਆਪਾਂ ਕਟਰੂਆਂ ਨੂੰ ਬਣਾਵਾਂਗੇ ਖੁਰਲੀ, ਉਹ ਵੀ ਤੁਹਾਨੂੰ ਵੀਡੀਓ ਪਾਵਾਂਗੇ ਜਲਦੀ। ਅਤੇ ਉਹ ਤੋਂ ਬਾਅਦ ਚੱਲ ਉਹਨੂੰ ਚੈੱਕ ਕਰ ਲਿਆ ਸੀਗਾ ਦੱਬ ਕੇ ਆਪਣਾ ਪ੍ਰੈਸ਼ਰ ਬਣਾ ਕੇ ਵੀ ਹਾਂ ਪ੍ਰੈਸ਼ਰ ਬਣਦਾ ਸਹੀ ਆ, ਵੀ ਉੱਦਾਂ ਲੀਕ ਤਾਂ ਨਹੀਂ ਕਰਦਾ ਜਾਂ ਕਹਿ ਲਓ। ਅਤੇ ਫਿਰ ਲੱਗ ਗਿਆ ਸੀ ਚੈੱਕ ਕਰਿਆ ਜਾਂ ਪ੍ਰੈਸ਼ਰ, ਤਾਂ ਉਹ ਨਿਊਜ਼ਲ ਸੈੱਟ ਹੈ ਨਹੀਂ ਸੀ। ਤਾਂ ਉਹ ਤੋਂ ਬਾਅਦ ਫਿਰ ਦੁਬਾਰਾ ਨਿਊਜ਼ਲ ਖੋਲ੍ਹੀ ਅੱਗਿਓਂ। ਇਹ ਨਿਊਜ਼ਲ ਆਪਾਂ ਲਾਈ ਹੋਈ ਆ ਇਹਨੂੰ ਕੱਟ ਵਾਲੀ, ਕਿਉਂਕਿ ਕੱਟ ਵਾਲੀ ਦੇ ਨਾਲ ਸਪਰੇਅ ਹੁੰਦੀ ਆ। ਅਤੇ ਕੱਟ ਵਾਲੀ ਨਿਊਜ਼ਲ ਉੱਦਾਂ ਸਿੱਧਾ ਕਰਕੇ ਫੁਹਾਰਾ ਇਹਦਾ ਸੈੱਟ ਕਰਾ ਲਿਆ ਸੀਗਾ ਵੀ ਇੱਥੇ ਕੁ ਸੈੱਟ ਆਉਣਾ, ਕਿਉਂਕਿ ਟੇਢੀ ਜਾਂ ਇਹ ਟਾਈਟ ਕਰਦੇ ਸੀ ਨਿਊਜ਼ਲ ਟੇਢੀ ਹੋ ਜਾਂਦੀ ਸੀਗੀ। ਫਿਰ ਇਹਨੂੰ ਕਿਹਾ ਵੀ ਅੱਗੇ ਫੜ ਕੇ ਨਿਊਜ਼ਲ ਟਾਈਟ ਕਰ ਦੇ, ਤਾਂ ਉਹ ਤੋਂ ਬਾਅਦ ਫਿਰ ਸੈੱਟ ਹੋ ਗਈ ਸੀ ਨਿਊਜ਼ਲ। ਫਿਰ ਗੱਲ ਉਹ ਕਰਦੇ ਕਰਾਉਂਦੇ ਆਪਣਾ ਚੈੱਕ ਕਰਿਆ ਇਹਨੇ ਚਲਾ ਕੇ। ਆਹ ਦੇਖੋ ਇੱਥੇ ਨਾ ਨਿਊਜ਼ਲ ਹਿੱਲ ਗਈ ਸੀ, ਇਹ ਤੋਂ ਦੁਬਾਰਾ ਢਿੱਲੀ ਕਰਕੇ ਫਿਰ ਐਨ ਸੈੱਟ ਕਰਕੇ ਦੁਬਾਰਾ ਲਾਈ ਸੀਗੀ। ਅਤੇ ਉਹ ਤੋਂ ਬਾਅਦ ਫਿਰ ਇਹਨੇ ਚਲਾ ਕੇ ਦੇਖਿਆ ਪੰਪ, ਇੱਥੇ ਨਿਊਜ਼ਲ ਮਾੜੀ ਮਾੜੀ ਜਾਣੀ ਜਿਵੇਂ ਕਚਰਾ ਜਿਹਾ ਹੁੰਦਾ ਉਵੇਂ ਸ਼ੋਅ ਕਰਦੀ ਸੀ, ਫਿਰ ਵੀ ਚਲੋ ਵਧੀਆ ਚੱਲੀ ਗਈ ਆ। ਤਾਂ ਇੱਕ ਸਾਈਡ ਤੋਂ ਮਾੜਾ ਲੱਗਦਾ ਸੀਗਾ, ਚੱਲ ਉਹਨਾਂ ਨੂੰ ਵਹਿਮ ਵੀ ਹੋ ਜਾਂਦਾ। ਤਾਂ ਉਹ ਤੋਂ ਬਾਅਦ ਚੱਲ ਪਈ ਸੀ ਸਹੀ। ਅਤੇ ਸਪਰੇਅ ਆਪਾਂ ਇੱਦਾਂ ਹੀ ਛੱਡ ਛੱਡ ਕੇ ਤੁਹਾਨੂੰ ਦੱਸਿਆ ਵੀ ਜਿਵੇਂ ਕਰੀ ਸੀਗੀ ਵੀ ਜਿੱਥੇ ਜ਼ਿਆਦਾ ਮੋਟੀ ਢਲੀ ਸੀਗੀ ਉੱਥੇ ਆਪਾਂ ਸਪਰੇਅ ਕਰਾਤੀ, ਜਿੱਥੇ ਘੱਟ ਸੀ ਉੱਥੇ ਨਹੀਂ ਕਰਾਈ, ਕਿਉਂਕਿ ਇਹਦਾ ਨਾ ਸਾਈਡ ਇਫੈਕਟ ਆ। ਅਤੇ ਨਾਲ ਹੀ ਆਪਾਂ ਇੱਥੇ ਮੋਟਰ 'ਤੇ ਛੱਡਤੀ ਸੀਗੀ, ਮੈਂ ਕਿਹਾ ਵੀ ਚੱਲ ਆਪਦੀ ਚੱਕ ਕੇ ਪਿੰਡ ਨੂੰ ਲੈ ਆਊਗਾ ਬੰਦਾ। ਤਾਂ ਆਹ ਦੇਖੋ ਜੀ, ਇੱਧਰ ਤੁਹਾਨੂੰ ਤਲੀ ਦਿਖਾਉਂਦੇ ਹਾਂ, ਜਿੱਥੋਂ ਆਪਾਂ ਇੱਥੋਂ ਆਪਾਂ ਫੜੀ ਹੋਈ ਆ ਪਹਿਲਾਂ ਬੂਟੀ, ਇਹ ਸਾਰੀ ਬੂਟੀ ਫੜੀ ਆ। ਆਹ ਦੇਖੋ ਦੁਬਾਰਾ ਫੇਰ ਹੋ ਗਈ। ਠੀਕ ਆ ਜੀ, ਇਹ ਇੱਦਾਂ ਸੀਗੀ। ਹੁਣ ਜਿੱਥੇ ਆ ਵੱਡੀ ਤਲੀ ਆ, ਆਹ ਸਾਰੀ ਤਲੀ ਆ। ਇੱਥੇ ਜੀਰੀ ਵੀ ਰੋਕਦੀ ਆ, ਆਪਣਾ ਜੀਰੀ ਦਾ ਫਟਾਰਾ ਬੂਝਾ ਨਹੀਂ ਬਣਨ ਦਿੰਦੀ ਇਹ। ਇੱਕ ਨਾ ਜਿਹੜੀ ਆਪਣੀ ਮਿਰਚ ਬੂਟੀ ਆ, ਇੱਕ ਇਹ ਚੌੜੇ ਪੱਤੇ ਵਾਲੀ, ਇਹ ਫਟਾਰ ਨਹੀਂ ਹੋਣ ਦਿੰਦੀ। ਤਾਂ ਕਰਕੇ ਆਪਾਂ ਪਹਿਲਾਂ ਕਰਦੇ ਸੀ ਤਾਂ ਫਟਾਰ ਹੋ ਗਿਆ ਇੰਨਾ, ਨਹੀਂ ਫਟਾਰ ਜਮਾਂ ਹੀ ਰੋਕ ਦਿੰਦੀ ਆ। ਗੁਆਂਢੀ ਦੇ ਸੀ ਸਾਡੇ, ਉਹਦੇ ਫਟਾਰ ਹੋਇਆ ਨਹੀਂ ਹੈਗਾ, ਉਹਨੇ ਸਪਰੇਹਾਂ ਵੀ ਦੋ ਕਰਤੀਆਂ ਸੀ ਉਦੋਂ।
ਬਾਕੀ ਸਾਲਟ ਆਪਾਂ ਤਾਂ ਨਹੀਂ ਦੱਸਿਆ ਕੋਈ, ਕਿਉਂਕਿ ਫਿਰ ਉਹ ਕੰਪਨੀ ਦੀ ਜਾਂ ਮਸ਼ਹੂਰੀ ਹੋ ਜਾਂਦੀ ਆ ਅਤੇ ਉਹ ਚੀਜ਼ ਆਪਾਂ ਵਧੀਆ ਨਹੀਂ ਮੰਨਦੇ। ਅਤੇ ਬਾਕੀ ਤੁਸੀਂ ਸਾਲਟ ਪੜ੍ਹ ਲਿਆ ਕਰੋ, ਜਦ ਆਪਾਂ ਦਵਾਈ ਲੈਣ ਜਾਣਾ ਤਾਂ ਕਾਹਦਾ ਸਾਲਟ ਆ, ਉਹ ਕੀ ਚੀਜ਼ ਆ, ਤਾਂ ਉੱਦਾਂ ਆਪਾਂ ਨੂੰ ਜਾਣਕਾਰੀ ਮਿਲ ਜਾਂਦੀ ਆ।
ਦਵਾਈਆਂ ਤਾਂ ਇਹ ਇੱਕ ਦੋ ਕੇ ਹੁੰਦੀਆਂ ਨੇ, ਉਹੀ ਸੇਮ ਹੀ, ਬਸ ਬ੍ਰਾਂਡ ਦਾ ਹੀ ਫਰਕ ਹੁੰਦਾ। ਅਤੇ ਬਾਕੀ ਮੇਰੇ ਤੋਂ ਵੱਡੇ ਵੀਰ ਬੈਠੇ ਨੇ, ਉਹਨਾਂ ਨੂੰ ਜਾਣਕਾਰੀ ਜ਼ਿਆਦਾ ਆ। ਹਜੇ ਆਪਾਂ ਤਾਂ ਹਜੇ ਨਵੇਂ ਨਵੇਂ ਖੇਤੀ ਕਰਨ ਲੱਗੇ ਹਾਂ। ਅਤੇ ਧੰਨਵਾਦ ਜੀ। ਹਾਂਜੀ, ਅੱਜ ਹੈਗੀ ਆ ਅੱਠ ਅਗਸਤ, ਪੰਜ ਨੂੰ ਸਪਰੇਅ ਕਰੀ ਸੀ, ਤਿੰਨ ਦਿਨ ਹੋ ਗਏ। ਅਤੇ ਆਹ ਦੇਖੋ ਜਿਹੜੀ ਆਹ ਬੂਟੀ ਆ ਆਪਣੀ, ਬੂਟੀ ਦਾ ਕੀ ਹਾਲ ਹੋ ਗਿਆ। ਹੋ ਗਈ ਜੀ ਕਮਲੀ ਸਾਰੀ। ਇਹ ਪਹਿਲਾਂ ਇਹਦੇ ਬਰਾਬਰ ਆ ਗਈ ਸੀ, ਐਡੀ ਐਡੀ ਹੋ ਗਈ ਸੀ ਆਪਣੀ, ਐਡੀ ਐਡੀ ਬੂਟੀ। ਹੋਰ ਦਿਖਾ ਦਿੰਦੇ ਹਾਂ ਤੁਹਾਨੂੰ। ਆਹ ਦੇਖੋ, ਆਹ ਮੁੜ ਗਈ ਨਾ ਥੱਲੇ ਨੂੰ। ਆਹ ਦੇਖੋ, ਕਮਲ ਆ ਗਏ ਬੂਟੇ ਜਮੇ। ਠੀਕ ਆ ਜੀ। ਆਹ ਦੇਖੋ, ਆਹ ਸਾਰੀ ਕਮਲ ਆ ਗਈ। ਆਹ ਦੇਖੋ, ਆਹ ਡਾਲਾਂ ਐਨ ਪੂਰੇ ਬਰਾਬਰ ਦੇ ਆ ਗਏ ਸੀਗੇ। ਆਹ ਸਾਰੀ ਬੂਟੀ ਖਤਮ ਹੋ ਗਈ। ਆਹ ਦੇਖੋ, ਆਹ ਦੇਖੋ, ਐ ਐਂ ਬੂਟੀ ਖੜਦੀ ਸੀ ਇਹ, ਐਂ ਧਲੀਆਂ ਬਣ ਜਾਂਦੀਆਂ ਸੀ ਇਹਦੀਆਂ, ਜਾਣੀ ਹੈਗੀ ਟਾਮੀ ਟਾਮੀ ਸੀ। ਆਹ ਕਿਆਰੇ 'ਚ ਘੱਟ ਸੀਗੀ, ਆਹ ਖੰਭੇ ਤੋਂ ਪਰੇ ਕਿਆਰਾ, ਉਹਦੇ ਵਿੱਚ ਥੋੜ੍ਹੀ ਜ਼ਿਆਦਾ ਸੀ। ਅਤੇ ਹੋਰ ਦਿਖਾਉਂਦੇ ਆਪਾਂ ਤੁਹਾਨੂੰ ਜਿੱਥੋਂ ਜਿੱਥੋਂ ਆਪਾਂ ਕੱਢੀ ਸੀ। ਇਹ ਆਪਾਂ ਕੱਢੀ ਨਹੀਂ ਸੀ, ਇਹਨਾਂ ਖੂੰਜਾ ਛੱਡਤਾ ਸੀਗਾ ਇਹ, ਕਿਉਂਕਿ ਇਹ ਉਸ ਟਾਈਮ ਭੋਰਾ ਭੋਰਾ ਕੁ ਸੀਗੀ ਅਤੇ ਆਪਾਂ ਤਾਂ ਨਹੀਂ ਕੱਢੀ ਹੈਗੀ। ਅਤੇ ਹੁਣ ਤੁਹਾਨੂੰ ਆਪਾਂ ਗਾਹਾਂ ਵਾਲੀ ਕਿਆਰੇ 'ਚ ਦਿਖਾਉਂਦੇ ਹਾਂ। ਮੌਸਮ ਅੱਜ ਬੱਦਲ ਵਾਲਾ, ਕੱਲ੍ਹ ਨੂੰ ਮੀਂਹ ਦੱਸਿਆ ਜ਼ਿਆਦਾ ਜ਼ੋਰ ਦਾ ਜੀ। ਅਤੇ ਆਹ ਦੇਖੋ, ਇੱਥੇ ਆਪਣੇ ਆਹ ਸਾਰੇ 'ਚ ਬੂਟੇ ਦੀ ਆਹ ਜੀ ਧਲੀ ਸੀਗੀ। ਆਹ ਦੇਖੋ, ਸਾਰੀ ਮਰ ਗਈ। ਠੀਕ ਆ ਜੀ, ਆਹ ਖਤਮ ਹੋ ਗਿਆ। ਦੇਖੋ, ਉੱਪਰੋਂ ਕਮਲਾਈ ਵੀ ਹੋ ਗਈ ਨਾ, ਇਹ ਇਹ ਵੀ ਹੋ ਗਈ ਸੀਗੀ, ਚਾਰ ਚਾਰ ਇੰਚ ਦੀ ਹੋ ਗਈ ਸੀ, ਹੁਣ ਜਮੀ ਇਕੱਠੀ ਹੋ ਗਈ। ਆਹ ਧਲੀ ਸੀਗੀ ਇੱਥੋਂ ਨਾਲ ਨਾਲ ਉਹ ਖੰਭੇ ਤੋਂ ਗਾਹਾਂ ਤੱਕ ਧਲੀ ਸੀ। ਇਹ ਹੱਥਾਂ ਨਾਲ ਪੱਟੀ ਵੀ। ਜਿਹੜੇ ਬਰੀਕ ਸੀਗੇ ਡਾਲ, ਤੁਹਾਨੂੰ ਵੀਡੀਓ 'ਚ ਪਤਾ ਹੀ ਲੱਗਦਾ, ਬਰੀਕ ਜਿਹੜੇ ਰਹਿ ਗਏ ਸੀ। ਆਹ ਦੇਖੋ, ਜਿਵੇਂ ਆਹ ਆਹ ਖੜੀ ਆ, ਆਹ ਡਾਲਾ ਮੋਥੇ ਦੇ ਨੇ। ਆਹ ਦੇਖੋ, ਇਹ ਆਹ ਡਾਲ ਮੋਥੇ ਦਾ ਖੜਾ, ਆ ਮੋਥਾ ਵੀ ਸੁੱਕ ਗਿਆ। ਇਹਨੂੰ ਮਿਰਚ ਵੀ ਕਹਿੰਦੇ ਨੇ, ਮਿਰਚ ਬੂਟੀ। ਤੇ ਆਹ ਦੇਖੋ, ਆਹ ਵੀ ਡਾਲ ਖਤਮ ਹੋ ਗਿਆ। ਆਹ ਦੇਖੋ, ਆਹ ਸਾਰੇ ਮਿਰਚ ਬੂਟੀ ਦੇ ਨੇ। ਇੱਦਾਂ ਲਾਂਚ ਕਰਦੀ ਇਹ ਆਪਣੇ ਉਹਨੂੰ। ਤੇ ਮੈਂ ਇੱਥੇ ਨਾ ਭਈਆ ਮਾੜੀ ਜ਼ਿਆਦਾ ਮਾਰ ਗਿਆ ਤਾਂ ਆਹ ਚੀਜ਼ ਲਾਂਚ ਕਰ ਗਈ ਇੱਦਾਂ। ਬਾਕੀ ਆਹ ਦੇਖੋ, ਰਿਪੋਰਟ ਓਕੇ ਆ ਆਪਣੇ ਵੱਲੋਂ। ਆਹ ਦੇਖੋ, ਆਹ ਵੀ ਐਨ ਖਤਮ ਹੋ ਗਈ ਤੇ ਆਹ ਮੋਥਾ ਖੜਾ, ਇਹ ਵੀ ਖਤਮ ਹੋ ਗਿਆ। ਹੋਰ ਵੀ ਉਹ ਜਿਹਤੋਂ ਆਪਾਂ ਦਵਾਈ ਲੈ ਕੇ ਆਏ ਸੀ, ਉਹ ਕਹਿੰਦਾ ਜੇ ਕੋਈ ਹੋਰ ਵੀ ਬੂਟੀ ਹੋਈ ਤਾਂ ਉਹ ਵੀ ਖਤਮ ਹੋ ਜੂਗੀ। ਤੇ ਚਲੋ ਬੂਟੀਆਂ ਤਾਂ ਦੋ ਹੀ ਸੀਗੀਆਂ ਆਪਣੀਆਂ, ਮੋਥਾ ਕਿਤੇ ਕਿਤੇ ਸੀ, ਜਿਹਨੂੰ ਮਿਰਚ ਬੂਟੀ ਕਹਿੰਦੇ ਨੇ, ਚੌੜੇ ਪੱਤੇ ਵਾਲੀ ਥੋੜ੍ਹੀ ਜਿਹੀ ਹੈਗੀ ਸੀ, ਇਹਦੀ ਆਪਾਂ ਸਪਰੇਅ ਕਰਤੀ। ਠੀਕ ਆ ਜੀ, ਧੰਨਵਾਦ। ਤੇ ਇੱਦਾਂ ਨਾ ਜੀਰੀ ਰੋਕ ਦਿੰਦਾ ਇਹ। ਤੇ ਚਲੋ ਹੁਣ ਤਾਂ ਇਹ ਨਾਲ ਰਲ ਗਈ। ਧੰਨਵਾਦ ਜੀ, ਇਹ ਵੀਡੀਓ ਚੰਗੀ ਲੱਗੀ।